ਤੁਹਾਨੂੰ ਪਤਾ ਈ ਆ ਕਿ ਸਾਰਿਆਂ ਦਾ ਕਲੇਸ਼ ਕਾਰਡ ਜਿਹਾ ਹੋ ਗਿਆ ਨਾ, ਤੇ ਉਹ ਜਿਹੜਾ ਵਿਚਾਰੀ ਆ Sonu kaur ਕਾਲੋ, ਤੇ ਇਹਦਾ ਵਿਚਾਰੀ ਦਾ ਕਿਸੇ ਨੇ ਕੀਤਾ ਨਹੀਂ ਆ। ਹਾਰ ਕੇ ਇਹਦੀ ਵੀ ਵਿਚਾਰੀ ਦੀ ਇੱਛਾ ਹੋਣੀ ਆ ਕਿ ਮੈਂ ਵੀ ਕਲੇਸ਼ ਕਾਰਡ ਕਰਾਵਾਂ, ਤੇ ਕੋਈ ਵੀ ਨਹੀਂ ਹਾਰ ਕੇ ਕਰਨ ਆਇਆ। ਹਾਰ ਕੇ ਵਿਚਾਰੀ ਆਪੋ ਜੀ ਡਹਿ ਪਈਆਂ ਵਾ ਕਿ ਤੂੰ ਭੈਣੇ ਕਲੇਸ਼ ਕਾਰਡ ਮੇਰਾ ਕਰ ਤੇ ਮੈਂ ਤੈਨੂੰ ਆਪਣੇ ਜਵਾਬ ਦਊਂਗੀ। ਤੇ ਜਵਾਬ ਕੋ ਅਸੀਂ ਵੀ ਤੁਹਾਨੂੰ ਦਵਾਂਗੇ, ਤੁਸੀਂ ਇਕੱਲੇ ਨਹੀਂ ਰੈਰ ਕਰ ਸਕਦੇ ਆਪੇ ਜੀ।
ਤੇ ਸਤਿ ਸ੍ਰੀ ਅਕਾਲ ਜੀ, ਸਵਾਗਤ ਜੀ ਤੁਹਾਡਾ VIP Pendu channel ਤੇ। ਸੋ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਅੱਜ ਦੀ ਵੀਡੀਓ, ਤੇ ਬਹੁਤਾ ਟਾਈਮ ਨਾ ਖਰਾਬ ਕਰਦੇ, ਆਜੋ ਕਰਦੇ ਆ ਵੀਡੀਓ ਸ਼ੁਰੂ ਜੀ।
ਵਿੱਚ। ਤੇ ਬਾਕੀ ਅੱਜ ਆਪਾਂ ਕਰਾਂਗੇ ਜੀ ਪੋਡਕਾਸਟ, ਫਨੀ ਵਲੌਗ ਬਣਾਵਾਂਗੇ ਅੱਜ, ਤੇ ਤੁਸੀਂ ਦੇਖ ਕੇ ਖੁਸ਼ ਹੋ ਜਾਓਗੇ ਤੇ ਨਾਲੇ ਤੁਹਾਡੇ
ਕਹਿੰਦੀ ਹੈ ਕਿ ਅੱਜ ਅਸੀਂ ਕਰਦੇ ਹਾਂ ਕਲੇਸ਼ ਕਾਟ, ਫਨੀ ਹੋਊਗਾ। ਫਨੀ ਦੱਸ ਸੋਚ ਕੇ ਤੁਸੀਂ ਠੁਮਕੇ ਮਾਰਨੇ ਆ, ਚੁੱਪ ਕਰਕੇ ਕੁਰਸੀ ਤੇ ਬੈਠੀਆਂ ਵਾ, ਜਵਾਬ ਇੱਕ ਦੂਜੇ ਨੂੰ ਪੁੱਛਣਾ ਦੇਈ ਜਾਂਦੀ ਆ, ਇਹ ਚ ਫਨੀ ਕੀ ਹੁੰਦਾ ਵਾ? ਹੈਂ? ਇਹ ਤੇ ਤੁਸੀਂ ਐਵੇਂ ਟਾਈਮ ਖਰਾਬ ਕਰਦੇ ਕਿ ਫਨੀ ਫਨੀ।
ਫਨੀ ਤੇ ਸੱਚ ਪੁੱਛਦੇ ਨਾ, ਉਦਾਂ ਮਹਾਰਾਜ ਨੇ ਕਿਰਪਾ ਕੀਤੀ ਤੁਹਾਡੇ ਤੇ, ਉਦਾਂ ਹੀ ਹਾਸਾ ਆ ਜਾਂਦਾ। ਜਦੋਂ ਤੁਸੀਂ ਆਵਾਜ਼ਾਂ ਬੋਲ ਕੱਢਦੇ ਨਾ ਰੰਗ ਬਰੰਗੀਆਂ, ਹਾਸਾ ਉਦਾਂ ਹੀ ਬੜਾ ਆ ਜਾਂਦਾ।
ਤੇ ਚਲੋ ਜੀ, ਆਪਾਂ ਫਿਰ ਮਿਲਦੇ ਹਾਂ ਅੱਗੇ।
ਉਹ ਤੁਸੀਂ ਕਲੇਸ਼ ਕਾਰਡ ਸਵਾਹ ਬਣਾਉਣਾ ਵਾ, ਤੁਹਾਨੂੰ ਤੇ ਆਪ ਨਹੀਂ ਪਤਾ ਕਿ ਕੀ ਕਰਨਾ ਵਾ, ਅੱਗੇ ਮਿਲਣਾ ਵਾ ਕਿ ਕੀ ਬਲੌਗ ਚ ਹੁੰਦਾ ਵਾ, ਕੀ ਨਹੀਂ ਹੋਣਾ।
ਸਤਿ ਸ਼੍ਰੀ ਅਕਾਲ ਸੋਨੂ ਜੀ।
ਸਤਿ ਸ਼੍ਰੀ ਅਕਾਲ ਮੈਮ।
ਕਿੱਦਾਂ ਜੀ?
ਵਧੀਆ ਜੀ, ਤੁਸੀਂ ਦੱਸੋ?
ਠੀਕ ਆ ਜੀ।
ਕਹਿੰਦੀ ਆ ਹੋਰ ਸੁਣਾ, ਦੱਸੋ ਕਿੱਦਾਂ ਚੱਲਦੀ ਪਈ ਆ ਲਾਈਫ? ਲਾਈਫ 'ਚ ਗਾੜੀ ਇਹਦੇ 'ਚ ਗੁੰਝਲਾਂ ਪਈਆਂ ਸੀ। ਲਾਈਫ ਇਦਾਂ ਹੀ ਚੱਲਣ ਡਈ ਆ। ਰਾਤ ਨੂੰ ਫੋਨ 'ਚ ਚਾਰਜ ਲਾ ਲੈਂਦੇ ਆ ਤੇ ਸਵੇਰੇ ਸਾਰਾ ਦਿਨ ਹੀ ਬਸ ਕਦੀ ਇੱਧਰ ਨੂੰ ਲੈ ਕੇ ਘੁੰਮੇ ਰਹੇ, ਕਦੀ ਇੱਧਰ ਨੂੰ ਲੈ ਕੇ ਘੁੰਮੇ ਰਹੇ। ਲਾਈਫ ਇਹਨਾਂ ਦੀ ਇਦਾਂ ਲੰਘ ਜਾਣੀ ਬਲੋਕਾਂ ਬਲੂਕਾਂ 'ਚ ਹੀ।
ਪੰਜ ਭੈਣਾਂ, ਇੱਕ ਭਰਾ ਜੀ।
ਅੱਛਾ ਜੀ।
ਉਹ ਗਾੜੀਓਂ ਕਹਿੰਦੀ ਆ ਕਿ ਪੰਜ ਭੈਣਾਂ ਤੇ ਇੱਕ ਭਰਾ, ਹਨਾ? ਤੇ ਪੰਜਾਂ ਭੈਣਾਂ ਦੇ ਵਿੱਚ ਨਾ ਤੂੰ ਵੀ ਜਿਹੜਾ ਰਿਮੋਟ ਜਿਹਾ ਫੜ ਕੇ ਬੈਠੀ ਹੈ ਨਾ, ਤੂੰ ਵੀ ਵਿੱਚ ਹੀ ਆ। ਤੇ ਤੂੰ ਜਿਹੜਾ ਕਲੇਸ਼ ਕਾਰਡ ਕਰਨ ਡਈ ਹੈ ਨਾ, ਤੂੰ ਵੀ ਹੁਣ ਨਵਾਂ ਨਵਾਂ ਚੈਨਲ ਬਣਾ ਲਿਆ ਆਪਣਾ ਤੇ ਉੱਤੇ ਵੀ ਪਾਉਣਾ ਹੋਣਾ ਵਾ। ਤੇਰਾ ਇਰਾਦਾ ਕਿ ਚੱਲ ਮੈਂ ਵੀ ਕਾਲੋ ਦੇ ਨਾਲ ਚੱਲ ਚੁਲ ਜਾਵਾਂ, ਬੇਇੱਜ਼ਤੀ ਬੂਜ਼ਤੀ ਕਰਾ ਕੇ, ਤੇ ਮੇਰੇ ਵੀ ਚੱਲ ਸਬਸਕ੍ਰਾਈਬਰ ਚਾਰ ਹੋ ਜਾਣ। ਤੇ ਨਾਲੇ ਹੁਣ ਵਿਆਹੀ ਗਈ ਹੈ ਨਾ ਇਹ, ਤੇਰਾ ਇਰਾਦਾ ਕਿ ਚੱਲ ਗੁਜ਼ਰ ਗੁਜ਼ਾਰਾ ਘਰ ਵਾਲੇ ਦੇ ਸਿਰ ਤੇ ਨਹੀਂ ਕਰਨਾ, ਆਪਣਾ ਵੱਖਰਾ ਹੀ ਮੈਂ ਚਲਾਵਾਂ। ਇਸ ਕਰਕੇ ਇਹ ਡਏ ਆ ਕਲੇਸ਼ ਕਾਰਡ ਕਰਨ।
ਮੈਡਮ ਜੀ, ਮੈਂ ਤੁਹਾਨੂੰ ਇਹ ਪੁੱਛ ਰਹੀ ਹਾਂ ਵੀ ਤੁਹਾਡੀ ਫੈਮਿਲੀ ਕੀ ਕਰਦੇ ਸੀ, ਤੁਸੀਂ ਕੀ ਕਰਦੇ ਸੀ?
ਮੇਰੀ ਫੈਮਿਲੀ ਵੀ ਕੁਛ ਨਹੀਂ ਕਰਦੀ, ਮੈਂ ਵਿਹਲੀ ਰਹਿੰਦੀ ਹਾਂ ਜੀ।
ਫੈਮਿਲੀ ਨੇ ਕਰਨਾ ਵਾ, ਕੈਮਰਾ ਨੇ ਚੁੱਕਿਆ ਹੁੰਦਾ ਵਾ ਤੇ ਵਲੌਗ ਬਣਾਉਂਦੀ ਹੁੰਦੀ ਆ, ਤੇ ਮਗਰ ਆਪਣੇ ਬੈਠੇ ਹੁੰਦੇ ਆ, ਕਦੀ ਕੋਈ ਸਬਜ਼ੀ ਚੀਰਦਾ ਤੇ ਕਦੀ ਕੁਛ ਕਰਦਾ, ਤੇ ਕਰਨਾ ਕੀ ਵਿਹਲਿਆਂ ਨੇ।
ਤੇ ਫਿਰ ਅੱਗੇ ਤੁਹਾਡਾ ਕੀ ਪਲਾਨ ਆ?
ਅੱਗੇ ਮੇਰਾ ਪਲਾਨ ਬਸ ਕੁਛ ਨਹੀਂ ਜੀ।
ਬਸ ਹੁਣ ਵਲੋਗਿੰਗ ਸਿਰ ਤੇ ਕੰਮ ਚੱਲਣ ਡਿਆ। ਵਲੋਗਾਂ ਦਾ ਇੰਨਾ ਕੁ ਦਿਮਾਗ ਹੁੰਦਾ ਵਾ ਬਸ ਕਿ ਇਹਨਾਂ ਦਾ ਇਹ ਹੁੰਦਾ ਵਾ ਕਿ ਅਸੀਂ ਵੀਡੀਓ ਬਣਾਉਂਦੇ ਆਂ, ਫੇਮਸ ਬੜੇ ਆ, ਸਾਡੇ ਜਿੰਨਾ ਕੋਈ ਫੇਮਸ ਹੈਗਾ ਹੀ ਨਹੀਂ ਆ। ਇਹਨਾਂ ਨੂੰ ਇਹ ਭੁਲੇਖਾ ਰਹਿੰਦਾ ਵਾ। ਇੱਕ ਪਿੱਛੇ ਜੇ ਆਇਆ ਸੀ, ਉਹ ਕੀ ਆ ਕੀ ਆ ਵਾਲਾ, ਉਹਦੀ ਇੰਟਰਵਿਊ ਲੈਣ ਦੇ, ਉਹਨੂੰ ਪੁੱਛਿਆ ਤੁਸੀਂ ਅੱਗੇ ਕੀ ਕਰਨਾ ਹੈ? ਬਸ ਕਰਨਾ ਕੀ ਆ, ਆਹ ਵੀਡੀਓ ਬਣਾਉਣੀ ਆ। ਉਹੀ ਹਾਲ ਇਹਨਾਂ ਦਾ ਵਾ।
ਕਰਨਾ ਕੀ ਆ, ਵੀਡੀਓ ਬਣਾਉਣੀ ਆ ਵਾ, ਵਿਆਹ ਕਰਾ ਲਿਆ ਵਾ, ਚੱਲਦੇ ਤੇਰੇ ਦੀ ਵਲੋਗ ਦੇ ਵਲੋਗ ਚੱਲਣ ਦੇ, ਇੱਕ ਦੂਜੇ ਦੇ ਵਿੱਚ ਵੱਜਣ ਦੇ ਹੀ ਆ ਗਏ।
ਵੀ ਅੱਗੇ ਜਾ ਕੇ ਤੁਸੀਂ ਕੀ ਕਰੋਗੇ? ਵਿਆਹ ਕਰਵਾ ਕੇ ਮਤਲਬ ਕਿ ਕੋਈ ਜੌਬ ਕਰਨੀ?
ਵਿਆਹ ਕਰਾ ਕੇ ਕੀ ਕਰਨਾ ਵਾ? ਨਿਆਣੇ ਕਰੂਗੀ ਤੇ ਨਿਆਣੇ ਦੇ ਨਾਲ ਚੈਨਲ ਬਣਨਗੇ ਤੇ ਉਹ ਵੀ ਵਲੋਗ ਸ਼ੂਟ ਕਰਨਗੇ। ਇੰਨੇ ਹੀ ਕਿੰਨਾ ਕੀ ਲਾਈਫ ਹੁੰਦੀ ਆ, ਬਸ ਇੰਨਾ ਕੁ ਸੋਚਣਾ ਇਹਨਾਂ ਨੇ।
ਤੇ ਇਹਨਾਂ ਹੋਰ ਗਾੜੀ ਕੀ ਕਰਨਾ ਵਾ? ਕਹਿੰਦੀ ਕਿ ਅੱਗੇ ਜਾ ਕੇ ਕੀ ਕਰਨਾ। ਅੱਗੇ ਉਹਨਾਂ ਨੇ ਵਿਚਾਰਿਆਂ ਕੀ ਕਰਨਾ ਹੁਣ? ਅੱਗੇ ਬਸ ਜਿੱਦਾਂ YouTube ਚੱਲਣ ਡਿਆ ਵਾ, ਉਦਾਂ ਇਹਨਾਂ ਨੇ ਚਲਾਈ ਜਾਣਾ ਵਾ। ਗਾੜੀ ਇੱਕ ਅੱਧਾ ਹੋਰ ਚੈਨਲ ਬਣਾ ਲੈਣਗੇ, ਜਿੱਦਾਂ ਤੂੰ ਬਣਾ ਲਿਆ ਵਾ, ਚੈਨਲ ਬਣਾ ਲੈਣੇ ਆ ਤੇ ਬਸ ਗੁਜ਼ਰ ਗੁਜ਼ਾਰਾ ਚੱਲੀ ਜਾਣਾ ਇਹਨਾਂ ਦਾ।
ਕਹਿੰਦੇ ਕਿਸਮਤ ਲੱਗੀ, ਚਲੋ ਹੋਵੇ ਕੰਮ ਚੱਲੀ ਜਾਂਦਾ, ਵਧੀਆ ਗੱਲ ਆ, ਜਿੰਨਾ ਚਿਰ ਕੰਮ ਚੱਲਦਾ ਤੇ ਚਲਾਉਣਾ ਚਾਹੀਦਾ ਵਾ।
ਚੈਨਲ ਤੇ ਦਿੱਤਾ, ਪਰ ਇਹ ਚੀਜ਼ ਨਹੀਂ ਨਾ ਹੁੰਦੀ ਕਿ ਮਤਲਬ ਇਹ ਕਿ ਉਹਦੇ ਸਿਰ ਤੇ ਨਾ ਬੈਠੇ ਰਹੋ, ਕੋਈ ਕੰਮਕਾਰ ਵੀ ਕਰ ਲਿਆ ਕਰੋ। ਬਲੌਗ ਤੋਂ ਇਲਾਵਾ ਵੀ ਲਾਈਫ ਆ, ਹੋਰ ਵੀ ਕੰਮ ਕੁੰਮ ਆ, ਦੁਨੀਆ ਕੀ ਕਰੂਗੀ? ਮੇਰੇ ਹਿਸਾਬ ਨਾਲ ਜਿੰਨੇ, ਚਲੋ ਕਹਿਣਾ ਨਹੀਂ ਚਾਹੁੰਦਾ ਮੈਂ, ਜਿੰਨੇ ਬਲੌਗਰ ਹੋ ਚੁੱਕੇ ਆ ਨਾ, ਤੇ ਜਿੰਨੇ ਮਤਲਬ ਇਹ ਸਾਰੇ ਫੋਨ ਫੜ ਕੇ ਬਲੌਗ ਬੜੇ ਬਣਾਉਣ ਲੱਗ ਪਏ ਆ। ਨਵੇਂ ਨਵੇਂ ਤੋਂ ਨਵਾਂ ਬਲੌਗਰ ਆਉਂਦਾ ਵਾ। ਤੁਸੀਂ 10 ਦਿਨ ਫੋਨ ਰੱਖ ਲਓ, ਆਪਣਾ ਨੈਟ ਨਾ ਚਲਾਓ, ਤੇ ਤੁਹਾਨੂੰ 11ਵੇਂ ਦਿਨ ਤੁਸੀਂ ਫੋਨ ਚਲਾਓਗੇ ਨਾ, ਤੁਹਾਨੂੰ ਨਵਾਂ ਬਲੌਗਰ ਸ਼ੋਅ ਹੋ ਜਾਣਾ ਵਾ, ਤੇ ਉਹਦੇ ਸਬਸਕ੍ਰਾਈਬਰ ਵੀ 20-30 ਹਜ਼ਾਰ ਸਬਸਕ੍ਰਾਈਬਰ ਸ਼ੋਅ ਹੋ ਜਾਣਾ। ਤੇ ਤੁਸੀਂ ਕਹਿਣਾ ਇਹ ਕਿੰਨੇ ਦਿਨਾਂ 'ਚ? ਪਤਾ ਲੱਗ ਜਾਣਾ ਕਿ 11ਵੇਂ ਦਿਨਾਂ ਦੀ ਐਂਟਰੀ ਇਹ ਬਲੌਗਰ ਦੀ ਨਵੇਂ ਦੀ ਆ ਗਈ ਆ, ਨਵਾਂ ਫੇਰ ਬਲੌਗਰ ਪੈਦਾ ਹੋ ਗਿਆ ਜੀ।
ਵਿਹਲੇ ਰਹਿੰਦੇ ਤੇ ਫਿਰ ਘਰੇ ਤੁਹਾਡੇ ਰੋਟੀ ਪਾਣੀ ਕਿਵੇਂ ਪੱਕਦਾ?
ਰੋਟੀ ਪਾਣੀ ਹੱਥਾਂ ਨਾਲ ਪੱਕਦਾ ਜੀ।
ਇੱਕ ਇਹੋ ਜਿਹੀ ਰੋਟੀ ਪਾਣੀ ਜਿਹੜੀ ਆਪਣੇ ਆਪ ਪੱਕ ਜਾਂਦੀ ਆ ਹੱਥਾਂ ਨਾਲ ਹੀ, ਇਹ ਬੰਦੇ ਦੀ ਲੋੜ ਹੀ ਨਹੀਂ ਪੈਂਦੀ, ਇਕੱਲੇ ਹੱਥਾਂ ਨਹੀਂ ਪੈਂਦੀ ਆ।
ਤੇ ਬਾਕੀ ਉਹਦਾ ਕਹਿਣ ਦਾ ਸਵਾਲ ਵੀ ਸਹੀ ਆ। ਦੱਸਾਂ ਕੀ ਆ, ਉਹ ਸਾਰੇ ਜਾਣੇ ਵਿਹਲੇ ਰਹਿੰਦੇ ਆ, ਸਾਰੇ ਜਾਣੇ ਉਹਨਾਂ ਨੂੰ ਬਲੌਗ 'ਚ ਲੈਂਦੀ ਆ, ਜਿਹੜੀ ਇਨਕਮਿੰਗ ਆਉਂਦੀ ਆ ਉਹਨਾਂ ਦਾ ਮਤਲਬ ਸੌਦਾ ਪੱਤਾ ਲਿਆਉਂਦੇ ਆ, ਤੇ ਉਹਨਾਂ ਤੋਂ ਸਿਰ ਤੋਂ ਹੀ ਮਤਲਬ ਰੋਟੀ ਪਾਣੀ ਪੱਕਦਾ ਵਾ। ਕਹਿਣ ਦਾ ਭਾਅ ਇਹੋ ਹੀ ਆ। ਤੇ ਜਿਹੜਾ ਤੁਸੀਂ ਰਿਮੋਟ ਫੜਿਆ ਨਾ, ਤੁਸੀਂ ਵੀ ਇਹਨਾਂ ਦੇ ਸਿਰੋਂ ਹੀ ਖਾਣ ਡੇ ਜੀ।
ਤੇ ਪਤਾ ਨੀ ਯਾਰ ਕੀ ਹੋਈ ਜਾਂਦਾ ਵਾ ਜਿਹੜੇ ਵਲੋਗਰ ਅੱਜ ਕੱਲ ਦੇ ਆ, ਇਹਨਾਂ ਨੂੰ ਕੀ ਕੰਮ ਤੋਂ ਪਤਾ ਨੀ ਕੀ ਹੋਈ ਜਾਂਦਾ ਕਿ ਗਾਇਸ ਭੈਣ ਉਹ ਵੀ ਕੰਮ ਢੀਠ ਹੋਈ ਜਾਂਦੇ ਦਿਨੋਂ ਦਿਨ। ਜਿੱਦਾਂ ਹੁਣ ਬੰਦੇ ਦੀ ਤਰੱਕੀ ਹੋਈ ਜਾਂਦੀ ਨਾ, ਉਹ ਜ਼ਿਆਦਾ ਢੀਠ ਹੀ ਹੋਈ ਜਾਂਦੇ ਕਿ ਕੰਮ ਕਰਨਾ ਵੀ ਛੱਡੀ ਜਾਂਦੇ। ਵੇਖ ਲੋ ਕਿਹੋ ਜਿਹੇ ਹਾਲਾਤ ਹੋ ਗਏ ਆ।
ਯਾਰ ਦੱਸਾਂ ਕੀ ਹੋ ਗਿਆ ਵਾ ਇੱਧਰ ਨਾ, ਮਤਲਬ ਆਪਣੇ, ਚਲੋ ਕਹਿਣਾ ਨਹੀਂ ਚਾਹੁੰਦਾ ਮੈਂ, ਕਈ ਲੋਕ ਕਈ ਇੰਨੇ ਕੁ ਮਤਲਬ ਨਗੇਲਪੁਣਾ ਹੋ ਗਿਆ ਵਾ ਕਿ ਸੋਚਦੇ ਆ ਕਿ ਕੰਮ ਨਾ ਕਰੀਏ, ਸਾਨੂੰ ਉਦਾਂ ਬਸ ਇਨਕਮਿੰਗ ਕੋਈ ਆ ਜਾਂਦੀ ਹੈ ਨਾ, ਐਦਾਂ ਮੰਨ ਲਾ ਕਿ YouTube ਤੋਂ ਆ ਗਈ ਆ ਤੇ YouTube ਤੇ ਬਸ ਜਰੀਆ ਚਲਾ ਕੇ ਰੱਖ ਸਕਦੇ ਆ। ਤੇ ਬਾਹਰ ਤੈਨੂੰ ਮੈਂ ਬਾਹਰ ਦੇ ਮੁਲਕ 'ਚ ਦੱਸਾਂ ਕੀ ਕਰਦੇ ਆ, ਜਿਹੜਾ ਉਧਰ ਬਾਹਰ ਦੇ ਮੁਲਕ ਜਿੱਦਾਂ ਮੰਤਰੀ ਆ ਕੋਈ, ਉਹਨੇ ਕਬੂਤਰਾਂ ਨੂੰ ਵੀ ਮਨਾ ਕੀਤਾ ਵਾ ਕਿ ਦਾਣੇ ਨਾ ਪਾਓ। ਕਹਿੰਦੇ ਕਬੂਤਰਾਂ ਨੂੰ ਦਾਣੇ ਨਾ ਪਾਓ, ਕਬੂਤਰ ਆਪਣਾ ਚੁੱਕ ਕੇ ਆਉਣ, ਕਿ ਮਤਲਬ ਨਗੇਲੇ ਨਾ ਹੋਣ, ਕਿ ਮਿਹਨਤ ਕਰਨ ਆਪਣੀ, ਆਪਣੇ ਚੁੱਕ ਕੇ ਆਇਆ ਕਰਨਗੇ, ਕਿ ਨਗੇਲੇ ਨਾ ਹੋਣ। ਤੇ ਇੱਥੇ ਲੋਕ ਨਗੇਲੇ ਹੋਈ ਜਾਣ ਡੇ ਆ।
ਯਾਰ ਘੱਟ ਤੋਂ ਘੱਟ ਯਾਰ ਪੂਰਾ ਬਾਹਰ ਦਾ ਕੰਮ ਨਹੀਂ ਕਰਨਾ, ਘਰ ਦਾ ਤੇ ਕੰਮ ਕਰੋ, ਰੋਟੀ ਪਾਣੀ ਆਪ ਪਕਾਓ ਕਿ ਰੋਟੀ ਪਾਣੀ ਮੈਨੂੰ ਪੱਕਣੋਂ ਹਟ ਗਿਆ ਤੁਹਾਡਾ, ਹੈਂ?
ਤੇ ਯਾਰ ਇਹ ਰੋਟੀ ਦੱਸਾਂ ਕੀ ਚੱਕਰ ਆ, ਰੋਟੀ ਪਕਾਉਂਦੇ ਹੀ ਉਦੋਂ ਜਦੋਂ ਬਲੌਗ ਬਣਾਉਣਾ ਹੁੰਦਾ ਵਾ, ਉਦਾਂ ਕੋਈ ਨਹੀਂ ਆ। ਮੇਰੇ ਹਿਸਾਬ ਨਾਲ ਰੋਟੀਆਂ ਵੀ ਇਹਨਾਂ ਦਾ ਵੱਸ ਚੱਲੇ ਨਾ ਤੇ ਪਿੰਡੋਂ ਪਿੰਡੀ ਇਹ ਹੋਟਲ ਖੋਲ ਲੈਣ ਤੇ ਉੱਥੋਂ ਰੋਟੀ ਮਾਇਆ ਕਰੇ ਬਸ।
ਮਾਡਲ ਬਣਨਾ ਕਿਉਂ ਨਹੀਂ ਪਸੰਦ ਕਰਦੇ?
ਮੈਨੂੰ ਪਸੰਦ ਨਹੀਂ।
ਕਹਿੰਦੀ ਤੁਸੀਂ ਮਾਡਲ ਬਣਨ ਬਾਰੇ ਕਿਉਂ ਨਹੀਂ ਸੋਚਿਆ? ਪਹਿਲਾਂ ਇਹ ਦੱਸ ਕਿ ਇਹਦੀ ਸ਼ਕਲ ਹੈਗੀ ਮਾਡਲ ਵਾਲੀ, ਹੈਂ? ਇੰਨਾ ਸ਼ੁਕਰ ਕਰੋ YouTube ਤੇ ਤੁਹਾਡੀ ਤਰੱਕੀ ਹੋ ਗਈ, Instagram ਤੇ ਤਰੱਕੀ ਹੋ ਗਈ, ਉਹ ਬੜਾ ਵਾ। ਤੁਸੀਂ ਹੋਰ ਹੀ ਮਾਡਲਾਂ ਬਣਾਉਂਦੇ ਫਿਰਦੇ ਜੇ ਆਪਣੇ ਆਪ ਨੂੰ।
ਬਾਕੀ ਉਹ ਗੱਲ ਹੋ ਗਈ ਵੀਰ, ਕਹਿੰਦੇ ਦੁਸ਼ਮਣ ਵੀ ਨਾ ਮਾਰਨ ਜੋ ਸੱਟ ਮਾਰੀ ਸੱਜਣਾ ਨੇ। ਇਹ ਜਿਹੜੀ ਭੈਣ ਆ ਨਾ, ਇਹਦੇ ਇੱਕ ਹਿਸਾਬ ਨਾਲ ਸੱਟਾਂ ਹੀ ਮਾਰਨ ਡਈ ਉਹ। ਜਾਣ ਜਾਣ ਕੇ ਬੇਇੱਜ਼ਤੀ ਕਰਾਉਣ ਡਈ, ਜਾਣ ਜਾਣ ਕੇ। ਇਹਨੂੰ ਪਤਾ ਵੀ ਇਹ ਤੇ ਰੋਸਟਰਾਂ ਨੇ ਬੇਇੱਜ਼ਤੀ ਕਰਨੀ ਆ, ਇਹ ਚੀਜ਼ਾਂ ਮੈਂ ਨਾ ਕਵਾਂ, ਪਰ ਨਹੀਂ, ਉਹਨੇ ਆਪਣਾ ਚੈਨਲ ਬਣਾਇਆ ਵਾ, ਉਹਨੇ ਵਿਊ ਖੜਨੇ ਆ। ਉਹਦਾ ਇਰਾਦਾ ਜਿੰਨੀ ਇਹਦੀ ਬੇਇੱਜ਼ਤੀ ਹੋਊਗੀ ਨਾ, ਲੱਸੀ ਹੋਊਗੀ, ਓਨੇ ਵਿਊ ਵੱਧ ਆਉਣਗੇ। ਇਹ ਚੀਜ਼ਾਂ ਵਾ।
ਇਹ ਦੱਸੋ ਮੁੰਡਾ ਕਰਦਾ ਕੀ ਹੈ?
ਮੁੰਡਾ ਕੁਛ ਨਹੀਂ, ਵਿਹਲਾ।
ਉਹ ਵੇਖ ਲਓ, ਉਹੋ ਜਿਹੀ ਕੁਐਸਚਨ ਪੁੱਛਣ ਵਾਲੀ, ਉਹੋ ਜਿਹੀ ਜਵਾਬ ਦੇਣ ਵਾਲੀ। ਇਹਨਾਂ ਦੋਵਾਂ ਨੂੰ ਉਹੀ ਬਾਰ-ਬਾਰ ਤੇ ਉਹੀ ਪੁੱਛੀ ਜਾਂਦੇ, ਫਲਾਨਾ ਜੇ ਫਲਾਨਾ ਉਹ, ਉਹੀ ਦੁਬਾਰਾ ਦੁਬਾਰਾ ਪੁੱਛੀ ਜਾਂਦੀ। ਕੋਈ ਪੁੱਛਣ ਵਾਲੀ ਵਧੀਆ ਚੀਜ਼ ਪੁੱਛ। ਆਹ ਮੁੰਡਾ ਕਰਦਾ, ਮੁੰਡਾ ਵਿਚਾਰਾ ਵਲੋਗ ਬਣਾਉਂਦਾ ਵਾ, ਉਹਨੂੰ ਵੀ ਵਲੋਗਾਂ ਤੇ ਲਾਤਾ ਵਾ, ਜਿਹੜਾ ਕੰਮ ਧੰਦਾ ਕਰਦਾ ਹੋਣਾ ਵਾ, ਉਹਨੂੰ ਵੀ ਲਵਾਤਾ। ਕਹਿੰਦੀ ਨਹੀਂ ਚੱਲ ਛੱਡ, ਵਲੋਗ ਹੀ ਬਣਨੇ ਆ, ਇਹ ਵਧੀਆ ਸੌਖਾ ਕੰਮ ਆ, ਨਾਲੇ ਵਧੀਆ ਵਾ, ਹੈਂ, ਨਾਲੇ ਗੁਜ਼ਾਰਾ ਹੋਈ ਜਾਂਦਿਆ ਵਾ।
ਮੁੰਡਾ ਅਗਾੜੀ ਕਰਦਾ ਹੀ ਉਹ। ਮੁੰਡੇ ਨੇ ਕੀ ਕੀਤਾ, ਫੜਿਆ ਮੋਟਰਸਾਈਕਲ, ਆ ਗਏ ਇਹਨਾਂ ਦੇ ਪਿੰਡ, ਵਲੌਗ ਬਣਾ ਲਿਆ। ਜੀ ਕੀਤਾ ਪਿੰਡ ਵਲੌਗ ਬਣਾ ਲਿਆ। ਮੁੰਡਾ ਕਰਦਾ ਉਹ ਗੱਲ ਕੋ ਕੀ ਕਹਿਣਾ, ਚੱਲ ਛੱਡ ਪਰਾਂ, ਰਹਿਣ ਦੇ।
ਯਾਰ ਇਹ ਦੱਸਾਂ ਗੱਲ ਕੀ ਆ, ਮੁੰਡਾ ਤੇ ਰਹਿੰਦਾ ਇੱਥੇ ਹੀ ਆ, ਘਰ ਜਵਾਈ ਹਜੇ ਪਹਿਲਾਂ ਬਣ ਗਿਆ ਵਾ, ਕਹਿੰਦੇ ਕਿ ਹਜੇ ਵਿਆਹ ਵੀ ਨਹੀਂ ਹੋਇਆ। ਤੇ ਪਤਾ ਨਹੀਂ ਕੀ ਕਰੀ ਜਾਂਦੇ ਆ ਸਿਸਟਮ ਵਲੋਗਾਂ ਵਾਲੇ ਨਾ, ਚੱਕਰ ਥੋੜਾ ਖਰਾਬ ਕਰੀ ਜਾਂਦੇ ਯਾਰ। ਤੁਸੀਂ ਵੀ ਥੋੜਾ ਸਮਝਾਇਆ ਕਰੋ, ਕਮੈਂਟ ਕਮੈਂਟ ਕਰਿਆ ਕਰੋ ਕਿ ਇਹੋ ਜਿਹੇ ਹਾਲਾਤ ਕਰੀ ਜਾਂਦੇ ਤੁਸੀਂ, ਹੈਂ। ਨਾ ਉਹਦਾ ਵਿਆਹ ਆ, ਕਦੀ ਉਹਦੇ ਘਰ ਚਲ ਜਾਂਦੀ ਆ, ਕਦੀ ਆਪਣੇ ਘਰ ਆ ਜਾਂਦੀ ਆ, ਕਦੀ ਕਿਤੇ ਚਲ ਜਾਂਦੇ ਦੋਵੇਂ ਜਣੇ।
ਸੈੱਟ ਫਿਰ ਕਦੋਂ ਹੋਣਾ?
ਕਰੀ ਜਾਂਦੇ ਜੀ ਕੁਛ।
ਕੁਐਸਚਨ ਪੁੱਛਣ ਵਾਲੇ ਪਤਾ ਨਹੀਂ ਕਿਹਦੀ ਜਗ੍ਹਾ ਤੋਂ ਆਏ, ਇੰਨੇ ਸੋਹਣੇ ਸੋਹਣੇ ਪੁੱਛਦੇ ਪਏ ਆ, ਇੰਨੇ ਸੋਹਣੇ ਸੋਹਣੇ, ਕੋਈ ਹਿਸਾਬ ਹੀ ਨਹੀਂ ਆ। ਤੇ ਕਹਿੰਦੀ ਸੈੱਟ ਕਦੋਂ ਹੋਣਾ? ਸੈੱਟ ਤੇ ਹੋ ਤੇ ਗਈ ਆ, ਹੈਂ? ਕਿੰਨਾ ਟਾਈਮ ਹੋ ਗਿਆ ਸੈੱਟ ਹੋਈ ਨੂੰ, ਹੈਂ? ਵਿਚਾਰੇ ਨਾਲ ਹੋ ਤੇ ਗਈ ਆ, ਹੁਣ ਕੀ ਕਰਨਾ ਸੈੱਟ, ਹੁਣ ਕਿੰਨੇ ਨਾ ਹੋ ਜੇ, ਹੈਂ? ਵਿਚਾਰੇ ਨਾਲ ਇੱਕ ਤਾਂ ਹੋਈ ਵੀ ਆ, ਉਹਨਾਂ ਪੂਰਾ ਵਿਆਹ ਤੇ ਹੋ ਲੈਣ ਦੋ, ਫੇਰ ਹੀ ਅਗਾੜੀ ਸੋਚੂਗੀ ਕਿ ਕੀ ਕਰਨਾ, ਕਿੰਨਾ ਟਾਈਮ ਰਹਿਣਾ ਉਹਨਾਂ।
ਤੇ ਬਾਕੀ ਗੱਲ ਇਹ ਆ ਕਿ ਯਾਰ ਉਹ ਗੱਲ ਕਿ ਜਾਣ ਜਾਣ ਕੇ ਬੇਇੱਜ਼ਤੀ ਕਰਾਉਣ ਡਈ ਇਹਦੀ ਕਿ ਸੈੱਟ ਉਹਨੇ ਕਿਹੜੀ ਕੀ ਮਤਲਬ ਕੀ ਕਰਨ ਕੀ ਡਈ ਉਹ ਕੰਮ ਕਿ ਜਿਹੜਾ ਕਹਿੰਦੀ ਕਿ ਅਗਾੜੀ ਜਾ ਕੇ ਮੈਂ ਕੋਈ ਸੈਟਿੰਗ ਹੋ ਜਾਊਂਗੀ। ਅਗਾੜੀ ਸੈਟਿੰਗ ਦੱਸੋ ਨਾ ਕਿ ਤੁਸੀਂ ਕੋਈ ਕੰਮ ਕਰਨ ਡੇ ਜੇ ਜਾਂ ਕੋਈ ਜੌਬ ਕਰਨ ਡੇ ਜੇ? ਬਸ ਇਹੋ ਹੀ ਆ ਨਾ, ਫੋਨ ਫੜਿਆ ਸਾਰਾ ਦਿਨ ਘੁਮਾ ਲਿਆ, ਇਹ ਤੇ ਤੁਹਾਡਾ ਚੱਲਦਾ ਹੀ ਰਹਿਣਾ ਵਾ। ਤੇ ਇੰਨੀ ਕੁ ਤੇ ਤੁਹਾਡੀ ਸੈਟਿੰਗ ਹੋ ਚੁੱਕੀ ਆ ਕਿ ਥੋੜੀ ਬਹੁਤੀ ਇਨਕਮਿੰਗ ਮਹੀਨੇ ਦੀ ਤੁਹਾਨੂੰ ਆਈ ਜਾਵੇ ਤੇ ਗੁਜ਼ਾਰਾ ਵਜ਼ਾਰਾ ਵਧੀਆ ਹੋਈ ਜਾਣਾ।
ਟਾਈਮ ਹੁਣ ਤਾਂ ਗਰਮੀ ਬੜੀ, ਸ਼ਿਮਲੇ ਜਾਣ ਦਾ ਪਲਾਨ ਬਣਾਇਆ।
ਆਖਿਆ ਤੁਸੀਂ ਮਤਲਬ ਗਰਮੀ ਸਹਿ ਵੀ ਨਹੀਂ ਸਕਦੇ, ਨਾਲੇ ਸਕਿਨ ਖਰਾਬ ਹੋ ਜਾਣੀ ਆ, ਜਿੰਨੀ ਗਰਮੀ ਆ ਨਾ ਤੇ ਮਤਲਬ ਸਕਿਨ ਖਰਾਬ ਹੋ ਸਕਦੀ ਆ। ਕੇਅਰ ਕਰੋ ਤੁਸੀਂ, ਮੇਰੇ ਹਿਸਾਬ ਨਾਲ ਜਾਓ ਜਾ ਕੇ ਸ਼ਿਮਲਾ ਹੀ ਰਹੋ, ਗਰਮੀਆਂ 'ਚ ਸਾਰਾ ਸ਼ਿਮਲਾ ਰਹੋ, ਸਿਆਲ ਜਦੋਂ ਚੜੂਗਾ ਨਾ ਤੇ ਉਦੋਂ ਆ ਜਿਓ। ਤੇ ਨਾਲੇ ਤੁਹਾਨੂੰ ਪਤਾ ਹੀ ਆ ਕਿ ਨਾਲੇ ਮੇਰਾ ਤੇ ਇਰਾਦਾ ਤੁਸੀਂ ਜਾਇਓ ਨਾ ਕੁਝ, ਤੁਹਾਨੂੰ ਪਤਾ ਸ਼ਿਮਲੇ ਤੋਂ ਬਾਅਦ ਚ ਤੂੰ ਕਹੇਂਗੀ ਮੈਂ ਜੰਮੂ ਜਾਣਾ ਹਨਾ, ਅਗਾੜੀ ਉਧਰ ਜੰਮੂ ول ਸ਼ਿਮਲੇ ਵੱਲ ਜਾਣਾ ਵਾ। ਤੇ ਉਧਰ ਤੁਹਾਨੂੰ ਪਤਾ ਹੀ ਆ ਕਿੰਨੇ ਮਾੜੇ ਹਾਲਾਤ ਹੋਏ ਆ, ਥੋੜੇ ਦਿਨ ਹੋਏ ਆ ਖਬਰ ਆਈ ਆ, 20 ਕਿ 25 ਜਣਿਆਂ ਦੀ ਵਿਚਾਰਿਆਂ ਦੀ, ਮਤਲਬ ਕੋਈ ਘੁੰਮਣ ਫਿਰਨ ਹੀ ਗਏ ਤੇ ਉਦਾਂ ਹੀ ਉਹਨਾਂ ਦੀ ਵਿਚਾਰਿਆਂ ਦੀ ਮਤਲਬ ਅੱਤਵਾਦੀਆਂ ਨੇ ਡੈਥ ਕਰਤੀ, ਉਹਨਾਂ ਨੂੰ ਮਾਰ ਦਿੱਤੀਆਂ ਗਈਆਂ ਗੋਲੀਆਂ। ਕਿੰਨੇ ਮਾੜੇ ਹਾਲਾਤ ਹੋਏ ਆ ਉਧਰ, ਤੇ ਉਧਰ ਤੇ ਤੁਸੀਂ ਨਾ ਹੀ ਜਾਓ ਤੇ ਚੰਗੀ ਗੱਲ ਜੀ।
ਤੇ ਨਾਲੇ ਇੱਕ ਗੱਲ ਹੈਗੀ ਆ, ਇੱਕ ਸੋਸ਼ਲ ਮੀਡੀਆ ਤੇ ਦੋ ਜਣੇ ਵੀਡੀਓ ਪਾਉਂਦੇ ਆ ਕਿ ਫਲਾਣਾ ਅਸੀਂ ਕਾਂਡ ਕਰਾਇਆ, ਅਸੀਂ ਕਾਂਡ ਕਰਾਇਆ।
ਤੇ ਮੇਰੇ ਖਿਆਲ ਨਾਲ ਵੈਸੇ ਹੀ ਉਹ ਨਾ ਫੇਮ ਫੂਮ ਦੇ ਚੱਕਰਾਂ 'ਚ ਡੇ ਆ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜੇ ਤੁਹਾਨੂੰ ਇਹਦੇ ਬਾਰੇ ਥੋੜੀ ਬਹੁਤੀ ਜਾਣਕਾਰੀ ਹੈਗੀ ਆ ਤੇ।
ਤੇ ਬਾਕੀ ਤੁਹਾਨੂੰ ਪਤਾ ਕਿ ਯਾਰ ਇਦਾਂ ਚਾਹੀਦਾ ਵੀ ਨਹੀਂ ਆ ਕਿ ਵਿਚਾਰਿਆਂ ਦਾ ਕੋਈ ਕਸੂਰ ਨਹੀਂ। ਚਲੋ ਹੁੰਦਾ ਹੀ ਆ ਮਨ 'ਚ ਹਰ ਇੱਕ ਦੇ ਕਿ ਮੈਂ ਘੁੰਮਾਂ ਫਿਰਾਂ ਹਨਾ। ਘੁੰਮਣ ਫਿਰਨ ਗਏ ਆ, ਉਹ ਕੋਈ ਵਿਚਾਰਾ ਥੋੜੇ ਕੁ ਦਿਨ ਹੋਏ ਸੀ ਵਿਆਹੇ ਨੂੰ, ਉਹ ਵਿਚਾਰਾ ਬੰਦਾ ਮਾਰਤਾ। ਉਹਨੂੰ ਬਸ ਇਹ ਪੁੱਛਿਆ ਗਿਆ, ਕਹਿੰਦੇ ਉਹ ਕੁਐਸਚਨ ਕਹਿੰਦੇ ਪੁੱਛੇ ਗਏ, ਤੈਨੂੰ ਉਹ ਆਉਂਦੀ ਆ ਨਮਾਜ਼ ਪੜ੍ਹਨੀ? ਜਿਹਨੂੰ ਨਹੀਂ ਆਉਂਦੀ ਉਹਨਾਂ ਨੂੰ ਮਾਰ ਦਿੱਤਾ ਗਿਆ।
ਵੀ ਵੈਸੇ ਤੁਹਾਨੂੰ ਵੀ ਇਹ ਗਲਤ ਕਮੈਂਟ ਨਹੀਂ ਕਰਨੇ ਚਾਹੀਦੇ ਜੋ ਤੁਸੀਂ ਇਹਨਾਂ ਨੂੰ ਕਰਦੇ ਹੋ ਹਨਾ। ਤੇ ਬਾਕੀ ਰਹੀ ਗੱਲ
ਤੇ ਸੱਚ ਗੱਲ ਤੈਨੂੰ ਮੈਂ ਸਹੀ ਗੱਲ ਨਾ, ਬਹੁਤਾ ਹੰਕਾਰ ਨਹੀਂ ਚੰਗਾ ਹੁੰਦਾ। ਆ ਤੈਨੂੰ ਦੁਨੀਆ ਦੇ ਸਿਰ ਤੇ ਤੇ ਤੂੰ ਚੱਲਣ ਡਈ ਆ ਹਨਾ, ਦੁਨੀਆ ਦੇ ਸਿਰ ਤੇ ਵਿਊ ਖਾਣ ਡਈ ਆ। ਮੈਂ ਤੈਨੂੰ ਪਹਿਲਾਂ ਵੀ ਕਿੰਨੀ ਵਾਰੀ ਤੁਹਾਨੂੰ ਸਮਝਾ ਚੁੱਕਾ ਵਾਂ, ਜੇ ਦੁਨੀਆ ਬੋਲਦੀ ਆ ਉਹਨਾਂ ਨੇ ਬੋਲਣਾ ਵਾ, ਤੁਸੀਂ ਮੌਕਾ ਦਿੰਦੇ ਜੇ ਤਾਂ ਬੋਲਦੇ ਆ। ਜੇ ਤੈਨੂੰ ਜ਼ਿਆਦਾ ਗੁੱਸਾ ਚੜਦਾ ਨਾ, ਨਹੀਂ ਪਰਵਾਹ, ਮਾਰ ਚੁੱਕ ਕੇ ਫੋਨ ਕੰਧ ਨਾਲ, ਤੋੜ ਦੇ ਫੋਨ, ਸਿਆਪਾ ਮੁਕਾ ਦੇ, ਕਹਿ ਮੈਂ ਕਿਸੇ ਨੂੰ ਬੋਲਣ ਨਹੀਂ ਦੇਣਾ, ਤੇ ਅਸੀਂ ਕਿੱਦਾਂ ਬੋਲਾਂਗੇ?
ਨਾਲੇ ਇੱਕ ਗੱਲ ਹੈਗੀ ਆ ਯਾਰ, ਜਿੰਨਾ ਚਿਰ ਬੰਦੇ ਨੂੰ ਮਾੜੇ ਕਮੈਂਟ ਨਹੀਂ ਆਉਂਦਾ, ਬੰਦਾ ਓਨਾ ਚਿਰ ਚੱਲਦਾ ਵੀ ਨਹੀਂ ਹੈਗਾ। ਇਹ ਵੀ ਗੱਲ ਤੁਹਾਡੀ ਸਹੀ ਆ, ਵੇਖ ਲਿਓ, ਨੋਟ ਕਰ ਲਿਓ ਚੀਜ਼ਾਂ ਨੂੰ। ਤੇ ਓਨਾ ਚਿਰ ਬੰਦਾ ਚੱਲਦਾ ਨਹੀਂ ਹੈਗਾ ਜਿੰਨਾ ਚਿਰ ਗਾਲੀ ਗਲੋਚ ਨਾ ਹੋਵੇ, ਉਹ ਫੇਰ ਹੀ ਚੱਲਦਾ ਵਾ। ਜਦੋਂ ਲੋਕੀ ਕਮੈਂਟ ਮਾਰਦੇ ਆ ਨਾ, ਇਹਨਾਂ ਨੇ ਗਾਲੀ ਗਲੋਚ
ਤੇ ਬਾਕੀ ਮੇਰੀ ਸੁਣ ਗੱਲ, ਦੱਸਾਂ ਕੀ ਚੱਕਰ ਹੁੰਦਾ ਵਾ? ਇੱਧਰ ਵੇਖ ਯਾਰ, ਜੇ ਕੋਈ 1000 ਕਮੈਂਟ ਹੋਊਗਾ ਤੇ ਵਿੱਚੋਂ 10-20 ਕਮੈਂਟ ਨੈਗੇਟਿਵ ਹੋਣੇ, ਮਾੜੇ ਹੋਣੇ ਹਨਾ। ਤੇ ਜੇ 1000 ਕਮੈਂਟ ਹੋਊਗਾ ਤੇ ਵਿਊ ਚੰਗੇ ਹੋਣੇ ਆ ਤੇ ਫੇਰ ਹੀ ਆਉਣੇ ਆ। ਜਿਹਨੂੰ ਵਿਚਾਰੇ ਨੂੰ ਆਉਂਦੇ 30-40 ਕਮੈਂਟ ਆ ਤੇ ਉਹਨੂੰ ਮਾੜੇ ਕਿੱਦਾਂ ਕਰ ਦੂ? ਉਹਦੇ ਆਪਣੇ ਹੁੰਦੇ ਆ।
ਕੁੜੀ 'ਚ ਥੋੜਾ ਜਿਹਾ ਹੋਰ ਟੈਲੈਂਟ ਹੈਗਾ ਹਨਾ। ਆਪਾਂ ਨੂੰ ਐ ਨਹੀਂ ਕਹਿਣਾ ਚਾਹੀਦਾ ਕਿ ਰੰਗ ਰੂਪ ਆ ਹਨਾ, ਕਿੱਦਾਂ ਇਹਦੀ ਆਵਾਜ਼ ਕਿੱਦਾਂ।
ਟੈਲੈਂਟ ਤੁਹਾਡੇ 'ਚ ਵੀ ਬੜਾ ਵਾ, ਤੁਸੀਂ ਵੀ ਵਿਖਾਓ। ਤੁਸੀਂ ਵੀ ਹੁਣ ਮੇਰੇ ਹਿਸਾਬ ਨਾਲ ਨਵੇਂ ਨਵੇਂ ਬਲੌਗਰ ਬਣਨ ਲੱਗੇ ਜੇ, ਤੁਸੀਂ ਵੀ ਹੁਣ ਟੈਲੈਂਟ ਵਿਖਾਉਣੇ ਆ। ਇਹ ਟੈਲੈਂਟ ਬਹੁਤ ਜ਼ਿਆਦਾ ਵਧੀਆ ਵਿਖਾਉਣੇ, ਕਦੀ ਇੱਧਰ ਨੂੰ ਫੋਨ ਘੁਮਾਤਾ, ਕਦੀ ਭੰਗੜਾ ਪਾ ਲਿਆ, ਕਦੀ ਕੁਛ ਕਰ ਲਿਆ, ਇਹ ਟੈਲੈਂਟ ਹੀ ਆ। ਹੁਣ ਤੁਸੀਂ ਵੀ ਚਾਲੂ ਕਰ ਲਓ।
ਟੈਲੈਂਟ ਹੈਗਾ ਵਾ ਕਾਲਜ, ਕਿਉਂ ਨਹੀਂ ਹੈਗਾ? ਆਹ ਜਿਹੜੀ ਵਿਆਹ ਤੋਂ ਪਹਿਲਾਂ ਹੀ ਮੁੰਡੇ ਨੂੰ ਆਪਣੇ ਘਰ ਲਈ ਫਿਰਦੀ ਆ, ਕਦੀ ਉਹਦੇ ਘਰ ਚਲ ਜਾਂਦੀ ਆ, ਕਦੀ ਆਪਣੇ ਘਰ ਲੈ ਆਉਂਦੀ ਆ, ਇਹ ਹੈਗਾ ਜੀ ਟੈਲੈਂਟ ਹੈਗਾ ਯਾਰ। ਇਦਾਂ ਕੌਣ ਕਰਦਾ ਅੱਜ ਕੱਲ ਹੈ? ਯਾਰ ਅੱਜ ਕੱਲ ਓਦਾਂ ਮਿਲਣ ਨਹੀਂ ਦਿੰਦਾ ਕੋਈ ਵੀ, ਚਾਹੇ ਹਾਲਾਤ ਹੀ ਕਰੀ ਜਾਂਦੇ ਆ।
ਮੂੰਹ ਤੇ ਕੁਝ ਹੋਰ ਹੁੰਦੇ ਆ ਹਨਾ, ਤੇ ਪਿੱਠ ਪਿੱਛੇ ਕੁਝ ਹੋਰ ਹੁੰਦੇ ਆ ਹਨਾ। ਤੇ ਇਹ ਸੋਨੂ ਮੈਡਮ ਜੋ ਵੀ ਨੇ।
ਇਹੋ ਹਿਸਾਬ ਮੈਂ ਤੁਹਾਡਾ ਵਾ, ਤੁਸੀਂ ਇਹਨਾਂ ਕੋਲ ਕੀ ਕਰਨ ਆਏ ਜੇ? ਬਲੌਗ ਬਣਾਉਣ, ਠੀਕ ਆ। ਬਲੌਗ ਤੁਸੀਂ ਬਣਾਇਆ, ਆਪਣੇ ਵੀ ਚੈਨਲ ਤੇ ਪਾਇਆ, ਇਹਨਾਂ ਨੇ ਆਪਣੇ ਤੇ ਵੀ ਪਾਇਆ। ਥੋੜੇ ਜਿਹੇ ਦਿਨ ਚੈਨਲ ਤੁਹਾਡਾ ਮਸ਼ਹੂਰ ਹੋ ਜਾਂਦਾ, ਬਾਅਦ ਚ ਤੁਸੀਂ ਇਹਨੂੰ ਹੀ ਕਹਿਣਾ ਵਾ, ਕਾਲੋ ਕੌਣ ਤੇ ਮੈਂ ਕੌਣ, ਤੂੰ ਵਿੱਚ ਕਿੱਧਰ? ਇਹਨੇ ਬਾਅਦ ਚ ਦੱਸਾਂ ਕਰਨਾ, ਆਪਸ ਚ ਲੜਿਆ ਕਰਨਾ ਇਹਨਾਂ ਨੇ।
ਆਪਾਂ ਸੋਨੂ ਦਾ ਅੱਜ ਤੇ ਸੋਨੂ ਭੈਣ ਬਹੁਤ ਵਧੀਆ ਨੇ ਹਨਾ, ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕਰਿਆ ਕਰੋ।
ਤੈਨੂੰ ਹੀ ਪਸੰਦ ਆਏ ਹੋਣੇ ਆ, ਤੈਨੂੰ ਤੇ ਆਉਣੇ ਹੀ ਪਸੰਦ, ਠੀਕ ਆ, ਤੇਰੀ ਭੈਣ ਜੋ ਹੋਈ। ਤੇ ਦੂਜਾ ਮਾੜਾ ਜਿਹੜਾ ਕਲੇਸ਼ ਕਾਰਡ ਹੁੰਦੇ ਨਾ, ਜਿਹੜੇ ਕਲੇਸ਼ ਕਾਰਡ ਕਰਦੇ ਆ ਸਾਰੇ ਜਣੇ ਹਨਾ, ਉਹ ਸਾਰਿਆਂ ਨੂੰ ਉਹ ਚੀਜ਼ਾਂ ਪਸੰਦ ਹੀ ਆਉਂਦੀਆਂ, ਉਹਨਾਂ ਨੂੰ ਨਹੀਂ ਕੋਈ ਬੁਰੀਆਂ ਲੱਗਦੀਆਂ। ਜੇ ਉਹਨਾਂ ਨੇ ਬੁਰਾ ਕਹਿ ਤਾ ਤੇ ਉਹਨਾਂ ਨੇ ਵੀਡੀਓ ਨਹੀਂ ਬਣਾਉਣੀ।
ਤੇ ਬਾਕੀ ਜੇ ਤੁਸੀਂ ਕਲੇਸ਼ ਕਾਰਡ ਕਰਨ ਹੀ ਲੱਗੇ ਸੀ, ਆ ਡਿਸ਼ ਦਾ ਰਿਮੋਟ ਕੇ ਤੋੜ ਕੇ ਰੱਖ ਦੇਣਾ ਵਾ, ਕਦੀ ਉਧਰ ਨੂੰ ਕੰਮ ਮਾਰੀ ਜਾਂਦੇ, ਕਦੀ ਉਧਰ ਨੂੰ। ਚੁੱਪ ਕਰਕੇ ਮੈਕ ਲਾ ਲੈਂਦੇ, ਉਹ ਕਿਹੜਾ ਗਾੜੀ ਮੈਕ ਡਾਹ ਡਾਹ ਕੇ ਕਲੇਸ਼ ਕਾਰਡ ਕਰਨ ਦੇ, ਤੁਸੀਂ ਉਦਾਂ ਕਰ ਲੈਂਦੇ। ਕਿੱਡਾ ਤੁਸੀਂ ਰਿਮੋਟ ਫੜ ਕੇ 100 ਰੁਪਏ ਵਾਲਾ, ਉਹ ਵੀ ਥੇ ਕਰਨਾ ਲਾਇਆ, ਉਹ ਵੀ ਕਹਿੰਦਾ ਨਾ ਭਾਣੀ ਅੱਜ ਮਲਾਈ ਮਾਰ ਦੇਣ ਲੱਗੇ ਮੇਰੀ। ਤੇ ਨਾਲੇ ਅੱਜ ਦੀ ਵੀਡੀਓ ਇੱਥੇ ਤੱਕ ਹੀ। ਜੇ ਤੁਹਾਨੂੰ ਵਧੀਆ ਲੱਗੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬਰ ਕੀਤਾ, ਉਹ ਕਰ ਲਿਓ।